ਤੁਹਾਨੂੰ ਮਿਲਾਂ। ਤੇ ਤੁਸੀਂ ਕਹਿਣਾ ਵਾ, ਜ਼ਿਆਦਾ ਨਾ ਚਾਤਰ ਨਾ ਬਣ। ਤੇ ਬੈਗ ਇਹਨਾਂ ਨੇ ਪਹਿਲਾਂ ਕਰਨਾ ਵਾ।
ਹਾਂ, ਬੈਗ ਕਿੱਥੇ ਜਿਹੜਾ ਤੇਰਾ?
ਕਿੱਥੇ ਬੈਗ?
ਬੈਗ ਫਿਰ ਤੁਸੀਂ ਸਟੋਰ ਦੇ ਵਿੱਚੋਂ ਲੈ ਕੇ ਆਣਾ, ਆਂਟੀ ਕੈਮਰਾ ਚਲਾ।
ਨਾ, ਨਾ, ਸਟੋਰ 'ਚ ਕਿਉਂ ਲੈ ਕੇ ਆਈ? ਬੈਗ ਹੱਥ 'ਚ ਫੜਿਆ ਹੋਵੇ।
ਨਹੀਂ, ਬੈਗ ਇੱਥੇ।
ਉਹ ਭੈਣ ਜੀ ਆ ਗਈ ਹੈ।
ਦੇਖੋ ਨਾ, ਕੱਪੜੇ ਬਦਲੇ ਨਾ।
ਹਾਂ, ਬਦਲੇ ਗਏ ਨਾ।
ਪਰ ਬੈਗ ਕਿਉਂ ਫੜਨਾ?
ਬੈਗ ਕਾਹਦੇ ਲਈ ਫੜਨਾ?
ਦੇਖੋ ਜੀ, ਉਸਤਾਦ ਉਸਤਾਦ ਹੀ ਹੁੰਦੇ ਜੇ, ਬੱਚੇ ਬੱਚੇ ਹੀ ਹੁੰਦੇ ਜੇ।
ਬੱਚੇ ਹੀ ਹੁੰਦੇ ਆ।
ਹੈ ਨਾ ਬਈ?
ਬਿਲਕੁਲ ਸਹੀ ਗੱਲ।
ਸਾਨੂੰ ਜਿਹੜੀ ਜਿੱਥੇ ਦਿਮਾਗ ਉਹਨਾਂ ਦਾ ਚੱਲਦਾ ਜੇ ਨਾ, ਉੱਥੇ ਉਹਨਾਂ ਦਾ ਚੱਲਦਾ ਜੇ। ਸਾਡਾ ਦਿਮਾਗ ਕੀ ਚੱਲਣਾ ਜੇ? ਰੋਅਬ ਪਾ ਲੈ ਤੇ ਗੱਲ ਕਰ ਲੈ, ਬਸ। ਇਸ ਉੱਪਰ ਜੇ ਆਪਣੀ ਹੈਸੀਅਤ ਹੈਗੀ।
ਤੁਸੀਂ ਦੱਸੋ ਜੀ।
ਤੁਸੀਂ ਸਾਰੇ ਜਣੇ ਵੇਂਹਦੇ ਹੋ ਕਿ ਸਾਹਿਲ ਕਿਉਂ ਨਹੀਂ ਆਣ ਡਿਆ। ਕਿਰਨ, ਦੱਸੋ। ਸਾਹਿਲ ਦੇ ਟੂਰਨਾਮੈਂਟ ਆ, ਉਹ ਥੋੜਾ ਬਿਜ਼ੀ ਹੈਗਾ ਹੈ ਤੇ ਵਿੱਚ ਵਿੱਚ ਜ਼ਰੂਰ ਆਇਆ ਕਰੂਗਾ। ਕਹਿੰਦਾ ਜਦੋਂ ਮੇਰਾ ਟਾਈਮ ਲੱਗੇਗਾ, ਮੈਂ ਜ਼ਰੂਰ
ਗੱਲ ਉਹ ਕਹਿੰਦਾ ਸੀ, ਉਹਨੇ ਕਿਹਾ ਸੀ ਮੈਂ ਤੁਹਾਨੂੰ ਵਿੱਚ ਵਿੱਚ ਵੀਡੀਓ ਕਾਲਿੰਗ ਕਰਕੇ, ਕਿਉਂਕਿ ਇਸ ਪਾਰਟ ਦੇ ਵਿੱਚ ਉਹ ਮੇਰਾ ਬੇਟਾ ਬਣਿਆ ਤੇ ਉਹਨੇ ਕਰਦੇ ਰਹਿਣਾ, ਕਿਉਂਕਿ ਹੁਣ ਉਹਨੇ ਗੋਆ ਵੀ ਜਾਣਾ ਮੇਰੇ ਖਿਆਲ ਟੂਰਨਾਮੈਂਟ ਖਿਡਾਉਣ ਵਾਸਤੇ, ਤੇ ਉਹ ਵੀ ਜ਼ਰੂਰੀ ਹੈ ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੋਈਆਂ ਹੋਈਆਂ ਨੇ ਗਰਮੀ ਦੀਆਂ, ਤੇ ਅਸੀਂ ਕਿਸੇ ਬੱਚੇ ਦਾ ਕੰਮ ਵੀ ਨਹੀਂ ਛੁਡਵਾ ਸਕਦੇ ਨਾ।
ਬਿਲਕੁਲ ਜੀ, ਬਿਲਕੁਲ।
ਤੇ ਕੋਈ ਗੱਲ ਨਹੀਂ ਜੀ, ਉਹ ਜਹਾਜ਼ਾਂ ਦੀ ਸੈਰਾਂ ਕਰਨ ਡਿਆ, ਕਦੀ ਬੈਂਕਾਕ ਤੇ ਕਦੀ ਕਿਤੇ। ਚਲੋ, ਮਹਾਰਾਜ ਉਹਨੂੰ ਚੜ੍ਹਦੀਆਂ ਕਲਾ 'ਚ
ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ੇ ਔਰ ਤੰਦਰੁਸਤ ਰੱਖੇ ਔਰ ਲੰਬੀਆਂ ਉਮਰਾਂ ਬਖਸ਼ੇ।
ਲੰਬੀਆਂ ਉਮਰਾਂ ਕਰਨ ਜੀ। ਚਲੀਏ, ਕਰੀਏ ਸਟਾਰਟ ਜੀ?
ਆਂਟੀ, ਤੁਸੀਂ ਕਹਿਣਾ ਨਹੀਂ ਜਾਦੂਗਰਨੀ, ਦੱਸ ਮੇਰੇ ਮੁੰਡੇ ਤੇ ਕਿਹੜਾ ਜਾਦੂ ਕੀਤਾ ਈ? ਥੋੜੇ ਦੇਰ ਤੱਕ ਤੇ ਉਹ ਤੇਰੇ ਖਿਲਾਫ ਸੀਗਾ, ਕੱਲ੍ਹ ਦਾ ਬੜਾ ਮੰਜੂ ਮੰਜੂ ਕਰਦਾ ਫਿਰਦਾ ਵਾ।
ਕੀ ਪੇਕਿਓਂ ਕਰਵਾ ਗਿਆ ਨਾ?
ਹਾਂ, ਕੀ ਪੇਕਿਓਂ ਕਰਵਾ।
ਤਵੀਤ ਲੈ ਕੇ ਆਈ ਆ। ਓ ਮਾਈ ਗੌਡ। ਆਂਟੀ ਕਹਿੰਦੇ ਮੈਂ ਸਾਰੇ ਐਂਗਲ ਟਰਾਈ ਕਰਨੇ।
ਹਾਂ। ਹੁਣ ਸਾਹਿਲ ਨਹੀਂ ਨਾ ਆਣਾ ਤੇ ਮੈਂ ਹੀ ਚਲਾਣਾ ਮੈਂ। ਪਤਾ ਨਹੀਂ ਹੁਣ ਚੱਲਿਆ ਜਾਂ ਨਹੀਂ ਚੱਲਿਆ।
ਹੁਣ ਵੇਖੋ ਜੀ, ਇਹ ਕੈਮਰੇ ਜਾ ਮੰਜੂ ਜੀ ਸਿੱਖ ਰਹੇ ਆ। ਓਏ ਹੋਏ, ਓਏ ਹੋਏ।
ਚੋਪੜਾ।
ਚੋਪੜਾ ਵੀ ਚਲਾਣਾ, ਹਰ ਇੱਕ ਕੰਮ ਕਰਨਾ ਚਾਹੀਦਾ ਬੰਦੇ ਨੂੰ, ਭਾਵੇਂ ਥੋੜਾ ਕਰੋ ਚਾਹੇ ਬਹੁਤਾ ਕਰੋ, ਕਰਨਾ ਚਾਹੀਦਾ ਵਾ।
ਚਲੋ ਜੀ।
ਬਣਾ ਦਿੱਤੀ, ਪਤਾ ਨਹੀਂ ਹੁਣ ਕਿੱਦਾਂ ਦੀ ਬਣੀ ਆ।
ਨੂੰ ਨਾ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ। ਪਤਾ ਕੀ ਗੱਲ ਹੁੰਦੀ ਜੇ, ਪਹਿਲੇ ਪਹਿਲੇ ਜਦੋਂ ਤੁਸੀਂ ਨਵੀਂ ਨਵੀਂ ਸਟੋਰੀ ਸ਼ੁਰੂ ਕਰਦੇ ਹੋ ਨਾ, ਸਮਝ ਵਿੱਚ ਨਹੀਂ, ਸਾਡੀ ਸਮਝ ਦੇ ਵਿੱਚ ਨਹੀਂ ਆਉਂਦਾ ਸਾਨੂੰ।
ਮਾਈਕ ਲੱਗਾ
ਸਮਝ ਅਸੀਂ ਪਤਾ ਕੀ ਸੋਚਦੇ ਹਾਂ, ਆਮ ਨਾਰਮਲ ਘਰ ਵਾਲੀ ਕਹਾਣੀ ਹੈ। ਨੈਚੁਰਲ ਗੱਲ ਇਹੀ ਹੁੰਦਾ ਜੇ, ਔਰ ਸਹੀ ਗੱਲ ਵੀ ਜੇ। ਤੇ ਇਸ ਕਰਕੇ ਨਾ ਤੁਸੀਂ ਜਦੋਂ ਸਕਿਪ ਕਰ ਕਰਕੇ ਨਾ ਵੇਖਿਆ ਕਰੋ ਉਹਨੂੰ, ਅੱਗੇ ਅੱਗੇ ਕਰਕੇ ਨਾ ਵੇਖਿਆ ਕਰੋ। ਲੇਕਿਨ ਜਦੋਂ ਤੁਸੀਂ ਅੱਗੋਂ ਥੋੜਾ ਦਿਨ ਵੇਖੋਗੇ ਨਾ ਅੱਗੇ, ਇਹੀ ਸਟੋਰੀ ਦੇ ਵਿੱਚ ਨਾ ਤੁਹਾਨੂੰ ਇੰਨੀ ਦਿਲਚਸਪੀ ਹੋ ਜਾਣੀ ਹੈ ਨਾ ਕਿ ਤੁਹਾਨੂੰ ਪਿਆਰੀ ਲੱਗਣੀ ਹੈ, ਕਿਉਂਕਿ ਅਜੇ ਸ਼ੁਰੂ ਹੋਈ ਹੈ।
ਹਜੇ ਭੈਣ ਜੀ ਟ੍ਰੇਨ ਪਟਰੀ ਤੇ ਚੜ੍ਹੀ ਆ।
ਹਾਂਜੀ, ਤੇ ਅਜੇ ਅੱਗੇ ਅੱਗੇ ਜਾਣੀ ਹੈ।
ਉਹ ਕਹਿੰਦੇ ਨੀ ਇਹ ਟ੍ਰੇਲਰ ਹੈ, ਪਿਕਚਰ ਅਭੀ
ਹਾਂ, ਇਹ ਹਜੇ ਅੱਗੇ ਅੱਗੇ ਜਾਣੀ ਹੈ, ਇਸ ਕਰਕੇ ਤੁਸੀਂ ਦਿਲ ਨਾ ਛੱਡੋ। ਤੁਹਾਨੂੰ ਵੈਸੇ ਵੀ ਪਤਾ ਹੈਗਾ, ਸਾਡੀ ਦੀਦੀ ਜਸਵੀਰ ਭੈਣ ਜੀ ਜਿਹੜੇ ਵੀ ਸਟੋਰੀ ਸ਼ੁਰੂ ਕਰਦੇ ਨੇ, ਬਹੁਤ ਵਧੀਆ ਕਰਦੇ ਨੇ, ਔਰ ਉਹ ਤੇ ਖੂਫੀਆ ਵਿੱਚੋਂ ਦੇ ਵਿੱਚੋਂ ਮਰੇ ਬੰਦੇ ਵੀ ਜਿੰਦਾ ਕਰ ਲੈਂਦੇ ਜੇ।
ਤੇ ਇਹ ਤੇ ਫਿਰ ਇਹ ਸਟੋਰੀ ਹੈ ਛੋਟੀ ਜਿਹੀ, ਹੈ ਨਾ? ਤੇ ਇਸ ਕਰਕੇ ਤੁਸੀਂ ਇਹਨੂੰ ਵੱਧ ਚੜ੍ਹ ਕੇ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਸਾਡੀ ਕਿਰਨ ਦਾ ਹੌਸਲਾ ਬਣੇ, ਕਿਉਂਕਿ ਮੈਨੂੰ ਲੱਗਦਾ ਅੱਜ ਸਾਡੀ ਕਿਰਨ ਦਿਲ ਛੱਡੀ ਫਿਰਦੀ ਜੇ, ਕਹਿੰਦੀ ਵੀ ਇੰਜ ਇੰਜ ਹੋਇਆ, ਇਹ ਹੋਇਆ, ਦੱਸਦੀ ਪਈ ਸੀ। ਇਸ ਕਰਕੇ ਮੈਂ ਸਪੈਸ਼ਲੀ ਕਹਿਣਾ ਸੀ ਤੁਹਾਨੂੰ, ਤੇ ਕੁੜੀ ਦਾ ਹੌਸਲਾ ਵਧਾਓ। ਤੇ ਸਟੋਰੀ ਬਹੁਤ ਅੱਛੀ ਜੇ, ਕਿਉਂਕਿ ਅਸੀਂ ਤੁਹਾਨੂੰ ਹਜੇ ਅੱਗੇ ਆਉਣ ਵਾਲਾ ਕੱਲ੍ਹ ਨਹੀਂ ਦੱਸ ਸਕਦੇ।
ਕਈ ਇਸ ਤਰ੍ਹਾਂ ਕਹਿੰਦੇ ਨਾ ਕਿ ਤੁਸੀਂ ਲੋਕਾਂ ਨੂੰ ਕੀ ਸ਼ਿਕਸ਼ਾ ਦੇਂਦੇ ਜੇ, ਇਹ ਇੱਕ ਟਰੂ ਸਟੋਰੀ ਆ, ਸੱਚੀ ਘਟਨਾ। ਇਹ ਤੁਹਾਨੂੰ ਜੋ ਉਹਦੇ ਨਾਲ ਹੋਣ ਡਿਆ ਵਾ, ਮਤਲਬ ਕਿ ਉਹਨਾਂ ਨੇ ਤੇ ਉਹ ਸਾਰਾ ਕੁਝ ਨਹੀਂ ਕਰਨਾ, ਪਰ ਆਪਾਂ ਇਸ ਸਟੋਰੀ ਦੇ ਰਾਹੀਂ ਇੱਕ ਮੈਸੇਜ ਦੇਵਾਂਗੇ, ਸਮਾਜ ਨੂੰ ਮੈਸੇਜ ਦੇਵਾਂਗੇ, ਕੁੜੀ ਨੂੰ ਨਿਆਂ ਕਿਵੇਂ ਮਿਲ ਸਕਦਾ ਵਾ।
ਸਮਾਜ ਨੂੰ ਮੈਸੇਜ
ਐਂਡ ਦੇ ਉੱਤੇ ਤਾਂ ਜੇ ਮੈਂ ਹੁਣੇ ਦੱਸਦਾ ਤੁਹਾਨੂੰ ਸਟੋਰੀ
ਹਾਂ, ਹਾਂ, ਉਹੀ ਤਾਂ ਗੱਲ ਕਹਿ ਰਹੀ ਹਾਂ, ਅਸੀਂ ਤੁਹਾਨੂੰ ਹਜੇ ਐਂਡ ਨਹੀਂ ਦੱਸਣਾ ਔਰ ਆਉਣ ਵਾਲਾ ਕੱਲ੍ਹ ਵੀ ਨਹੀਂ ਦੱਸਣਾ। ਦੀਦੀ, ਤੁਹਾਨੂੰ ਇੱਕ ਗੱਲ ਦੱਸਾਂ, ਸਾਡੇ ਨਾ ਮੰਮੀ ਹੋਰੀ, ਮਤਲਬ ਕਿ ਮੇਰੇ ਪਾਪਾ ਜੀ ਹੋਰੀ ਚਾਰ ਭਰਾ ਨੇ।
ਹਾਂਜੀ।
ਔਰ ਚਾਰ ਹੀ ਚਾਚੀਆਂ ਤਾਈਆਂ ਲਗਾ ਲਓ। ਸਾਡੀ ਦਾਦੀ ਵੀ ਬੜੀ ਸਖਤ ਸੀਗੀ, ਜਿਵੇਂ ਡੇਂਜਰਸ ਲਗਾ ਲਓ। ਉਹ ਚਾਰੋਂ ਹੀ ਨਾ ਵਿਚਾਰੀਆਂ ਡਰ ਡਰ ਕੇ ਰਹਿੰਦੀਆਂ ਸਨ ਸਾਡੀ ਦਾਦੀ ਕੋਲੋਂ। ਤਾਈ ਸੱਸ ਵੀ ਨਾਲ ਸੀ ਸਾਰੀਆਂ ਨੇ। ਜਾਂ ਲਾ ਲਓ ਉਦੋਂ ਵੀ ਮਾਹੌਲ ਇਹੀ ਸੀਗਾ, ਚਾਰ ਜਣੀਆਂ ਬਹਿੰਦੀਆਂ ਸੀ ਤੇ ਸਾਡੀਆਂ ਮੰਮੀਆਂ ਡਰ ਡਰ ਕੇ ਰਹਿੰਦੀਆਂ ਸੀ ਤੇ ਸਾਨੂੰ ਇਹ ਨਹੀਂ ਸੀ ਪਤਾ ਹੁੰਦਾ ਅਸੀਂ ਕਿਹਦੇ ਬੱਚੇ ਆ।
ਅੱਛਾ ਭੈਣ ਜੀ, ਇਹਦੇ ਵਿੱਚ ਇਹ ਵੀ ਕਿਹਾ ਗਿਆ ਨਾ, ਮੈਸੇਜ ਕੀਤਾ ਕਿ ਲੈ ਤੁਸੀਂ ਚਾਰ ਪੰਜ ਦਰਾਣੀ ਜਠਾਣੀਆਂ ਵਿਖਾ
ਪਹਿਲੇ ਹੁੰਦੀਆਂ ਸਨ ਜੀ। ਹਾਂ, ਟੀਮ ਪੂਰੀ ਹੁੰਦੀ ਸੀ।
ਅਸੀਂ ਛੇ ਦਰਾਣੀਆਂ ਜਠਾਣੀਆਂ ਜੀ।
ਤੇ ਫਿਰ?
ਛੇ ਦਰਾਣੀ, ਸੱਤਵੀਂ ਦਾਦੀ ਸੱਸ।
ਤੇ ਨਨਾਣਾਂ ਵੀ ਲਾ ਲਓ, ਕਿੰਨੇ ਬੱਚੇ ਹੋ ਗਏ?
ਨਨਾਣਾਂ ਜਾਣੀ ਕਿ ਸਾਡੇ ਘਰ 11 ਧੀਆਂ ਵਾ।
ਚਲੋ ਵੇਖੋ ਜੀ।
ਤੇ ਜੁਆਇੰਟ ਫੈਮਿਲੀ 'ਚ ਸਭ ਕੁਝ ਹੁੰਦਾ। ਹੁਣ ਭਾਵੇਂ ਚਲੋ ਅਲੱਗ-ਅਲੱਗ ਹੋ ਗਏ।
ਹੁਣ ਅੱਜ ਕੱਲ੍ਹ ਰਿਵਾਜ ਹੋ ਗਿਆ, ਇੱਕ ਬੱਚਾ, ਦੋ।
ਵਕਤ ਨਾਲ ਹੋ ਹੀ ਜਾਂਦੇ ਸਾਰੇ ਅਲੱਗ।
ਦੋ।
ਬਸ।
ਤੇ ਜਾਣੀ ਕਿ ਹੈ ਵਾ, ਹੁੰਦਾ ਕਿਉਂ ਨਹੀਂ?
ਤੇ ਹੈਗਾ ਜੀ।
ਜਿਹੜੀ ਅੱਗੋਂ ਪਨੀਰੀ ਹੈ ਨਾ, ਉਹਨਾਂ ਦੇ ਸਿਰਫ ਦੋ ਦੋ ਬੱਚੇ।
ਦੋ ਦੋ, ਇੱਕ ਇੱਕ, ਦੋ ਦੋ, ਇੱਕ ਇੱਕ।
ਪਰ ਇੱਕ ਗੱਲ ਜੇ, ਜੁਆਇੰਟ ਫੈਮਿਲੀ 'ਚ ਮਜ਼ਾ ਬੜਾ ਆਉਂਦਾ ਜੀ। ਇਹ ਸਟੋਰੀ ਦਾ ਵੀ ਤੁਸੀਂ ਮੇਰੇ ਤੇ ਯਕੀਨ ਰੱਖੋ, ਇਸ ਸਟੋਰੀ ਦਾ ਤੁਹਾਨੂੰ ਬੜਾ ਮਜ਼ਾ ਆਣਾ ਜੇ ਅੱਗੋਂ ਵੇਖ ਵੇਖ ਕੇ, ਕਿਉਂਕਿ ਚਾਚੀਆਂ ਤਾਈਆਂ ਦੀ ਆਪਸ ਵੇਖਿਆ ਜੀ ਕਿਵੇਂ ਲੱਗਦੀ।
ਮੇਰੇ ਕੋਲ ਦੁਪੱਟਾ ਨਹੀਂ ਹੈਗਾ, ਮਾਈਕ ਦਿਓ ਜਰਾ।
ਲਓ ਜੀ, ਤੁਸੀਂ ਮੇਰਾ ਲਓ ਦੁਪੱਟਾ। ਚਲੋ, ਆ ਲਓ ਮਾਈਕ।
ਹਾਂਜੀ, ਫੜੋ, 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 ਸਿਮਰਨ ਭੈਣ ਜੀ, ਤੁਸੀਂ ਫੜੋ। ਨਹੀਂ, ਤੁਸੀਂ ਇੱਧਰ ਆਓ, ਇੱਧਰ ਆਓ, ਉੱਧਰ, ਉੱਧਰ, ਹਾਂ। ਹਾਂਜੀ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਮੇਰੀ YouTube family ਬਹੁਤ ਵਧੀਆ ਹੋਏਗੀ। ਇਹਦੇ 'ਚ ਸਵਾਲ ਕੀਤਾ ਸੀ ਕਿ ਤੁਸੀਂ ਚਾਰ ਪੰਜ ਸੱਸਾਂ ਵਿਖਾਈਆਂ, ਇਹ ਸਗੋਂ ਤੁਹਾਨੂੰ ਬੜਾ ਵਧੀਆ ਮੌਕਾ ਮਿਲਿਆ। ਜਿਹੜੇ ਅੱਜ ਕੱਲ੍ਹ ਦੇ ਬੱਚੇ, ਭੈਣ ਜੀ, ਜਿਹੜੇ ਅੱਜ ਕੱਲ੍ਹ ਦੇ ਬੱਚੇ ਇੱਕ ਇੱਕ ਸਿੰਗਲ ਸਿੰਗਲ ਆ, ਉਹਨਾਂ ਨੂੰ ਇਹ ਮਾਹੌਲ ਦਾ ਪਤਾ ਲੱਗਣਾ ਚਾਹੀਦਾ ਹੈ ਕਿ ਪਿੱਛੇ ਕੀ ਹੁੰਦਾ ਰਿਹਾ। ਜਿਹੜੀਆਂ ਨੂੰਹਾਂ ਕਹਿੰਦੀਆਂ ਆਪਾਂ ਆਪਣੀਆਂ ਸੱਸਾਂ ਹੱਥੋਂ ਬਹੁਤ ਦੁਖੀ ਆ, ਉਹਨਾਂ ਨੂੰ ਪਤਾ ਲੱਗੇ ਤੁਸੀਂ ਦੁਖੀ ਕਿੱਥੇ ਜੇ।
ਸਹੀ ਗੱਲ ਹੈ।
ਦੁਖੀ ਵੇਖੋ ਉਹ ਸੱਸਾਂ ਸੀ ਜਿਹੜੀਆਂ ਪੰਜ ਪੰਜ, ਤਾਈ ਸੱਸ, ਚਾਚੀ ਸੱਸ, ਪਰਦਾਦੀ, ਫਲਾਣ ਢੀਂਗ।
ਦੀਦੀ, ਉਸ ਜ਼ਮਾਨੇ 'ਚ ਭੂਆ ਭਵਾ ਵੀ ਆ ਕੇ ਕੋਈ ਨਾ ਕੋਈ ਘਰ ਬੈਠੀ ਹੁੰਦੀ ਸੀ।
ਬੈਠੀ
ਭੂਆ ਸੱਸ ਵੀ।
ਹੁਣ ਤੇ ਦੇਖੋ, ਜਦੋਂ ਪ੍ਰਾਹੁਣੇ ਆਣੇ ਨਾ, ਤੇ ਨਾਲ ਹੀ ਬੰਦਿਆਂ ਨੂੰ ਹੋ ਜਾਂਦਾ ਕਿ ਵੀ ਯਾਰ ਰੋਟੀ ਲੈ ਆਵੋ।
ਹਾਂਜੀ, ਹਾਂਜੀ।
ਤੇ ਹੁਣ ਜਾਣੀ ਕਿ ਪਹਿਲਾਂ ਜਦੋਂ ਸਾਡਾ ਟਾਈਮ ਸੀ ਨਾ, ਜਾਣੀ ਕਿ ਪਹਿਲਾਂ ਸਵੇਰੇ ਨਾਸ਼ਤਾ ਬਣਾਉਣਾ, ਨਾਲ ਹੀ ਦੁਪਹਿਰ ਚਾਹ ਪਾਣੀ।
ਭੈਣ ਜੀ, ਨਾਸ਼ਤਾ ਕੌਣ ਆ? ਨਾਸ਼ਤਾ ਕੀ ਆ?
ਹਾਂ।
ਪੰਜ ਪੰਜ ਛੇ ਛੇ ਰੋਟੀਆਂ ਤੇ ਪਤਲੀਆਂ ਵੀ ਨਹੀਂ।
ਐਡੇ ਐਡੇ।
ਪਰੌਂਠੀਆਂ, ਪਰੌਂਠੇ ਬਣਾਣੇ।
ਹਾਂ।
ਤੇ ਤੁਸੀਂ ਇਹ ਚੀਜ਼ ਨੂੰ ਸਮਝੋ, ਕਹਿ ਰਹੇ ਜੇ ਕਿ ਇਹ ਗੱਲਾਂ ਹੈ, ਗੱਲਾਂ ਤੁਹਾਨੂੰ ਫਿਲਮੀ ਸਟੋਰੀ ਨਹੀਂ ਹੈਗੀ ਇਹ।
ਬਿਲਕੁਲ।
ਇਹ ਜੋ ਹੱਡ ਬੀਤੀ ਹੈ, ਇਹ ਤੁਹਾਨੂੰ ਉਹ ਵਿਖਾਣ ਡਏ ਆ। ਸਿਰਫ ਇਹ ਆ ਕਿ ਤੁਸੀਂ ਓਪਨ ਮਾਈਂਡ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜੀਆਂ ਨੂੰਹਾਂ ਪੰਜ ਪੰਜ ਸੱਸਾਂ ਨਾਲ, ਯਾਨੀ ਕਿ ਜੁਆਇੰਟ ਵੱਲ ਪੰਜ ਸੱਸਾਂ, ਮਤਲਬ ਤਾਈ ਸੱਸ, ਚਾਚੀ ਸੱਸ, ਸੱਸ ਤੇ ਠੀਕ ਹੈ, ਤੇ ਤੁਸੀਂ ਬਲੀਵ ਕਰੋ, ਉਸ ਆਪਣੇ ਆਪ ਨੂੰ ਜਦੋਂ ਸਟੋਰੀ ਵੇਂਹਦੇ ਨਾ, ਉਸ ਮਾਹੌਲ 'ਚ ਆਪਣੇ ਆਪ ਨੂੰ ਰੱਖੋ।
ਇੱਕ ਨਹੀਂ ਮਾਨ ਹੈਗੀ। ਇੱਥੇ ਪੰਜ ਜੇ ਸੁੱਖ ਨਾਲ।
ਜਿਹੜੀਆਂ ਨੂੰਹਾਂ ਇਹ ਕਹਿੰਦੀਆਂ ਕਿ ਆਪਾਂ ਸੱਸਾਂ ਦੇ ਹੱਥੋਂ ਦੁਖੀ ਆ, ਅੱਜ ਕੱਲ ਹੈ ਕੀ ਜੀ ਪਰਿਵਾਰ?
ਬਿਲਕੁਲ ਹੈ ਹੀ ਨਹੀਂ।
ਸੱਸ, ਸਹੁਰਾ, ਮੀਆਂ ਬੀਬੀ ਤੇ ਇੱਕ ਬੱਚਾ।
ਬੀਬੀ, ਬਸ।
ਭੈਣ ਜੀ, ਇਹ ਫੈਮਿਲੀ ਹੈ।
ਇੰਨਾ ਹੀ ਹੈ, ਇੰਨਾ ਹੀ।
ਉਹ ਵੀ ਨੀ ਰੋਟੀ ਬਣਦੀ।
ਉਹ ਵੀ ਨਹੀਂ ਬਣਦੀ।
ਉਹ ਵੀ ਨਹੀਂ ਬਣਦੀ। ਤੇ ਸਾਡੇ ਵਕਤ ਦੇ ਨੂੰ ਪੁੱਛ ਕੇ ਵੇਖੋ, ਜਾਣੀ ਕਿ 70 70, 80 80 ਫੁਲਕੇ ਇੱਕ ਇੱਕ ਟਾਈਮ ਦੇ ਲਾਈ, ਉਹ ਵੀ ਘੱਟ
ਫੁਲਕੇ ਬਣਾਈ ਬਣਾਈ ਦੇ।
ਭੈਣ ਜੀ, ਅੱਜ ਕੱਲ ਪਤੀਲੇ ਨਹੀਂ ਰੱਖੇ, ਪਤੀਲੀਆਂ ਰੱਖੀਆਂ।
ਪਤੀਲੀਆਂ। ਤੇ ਸਾਡੇ ਐਡੇ ਐਡੇ ਵੱਡੇ ਪਤੀਲੇ ਹੁੰਦੇ ਸੀ।
ਠੀਕ ਹੈ।
ਉਹ ਵੀ ਰਾਤੀ ਆਣ ਲੱਗੇ ਘਰ ਵਾਲੇ ਨੂੰ ਫੋਨ ਕਰ ਦੇਣਗੀਆਂ, ਦਾਲ ਬੜੀ ਬਣਾਈ, ਲੈ ਆ ਜੇ, ਗਰਮੀ ਬੜੀ ਜੇ, ਬਣਦੀ ਨਹੀਂ ਜੇ।
ਤੇ ਇੰਨੀ ਤੇ
ਚਾਵਲ ਬਣਾ ਲਓ ਨਿਊਟਰੀ ਪਾ ਕੇ, ਗੱਲ ਖਤਮ।
ਜਿੰਨੀ ਦਾਲ ਬਾਜ਼ਾਰੋਂ ਆਂਦੀ ਹੈ ਨਾ, ਤੇ ਓਨੀ ਤੇ ਜਾਣੀ ਕਿ ਜਦੋਂ ਜੁਆਇੰਟ ਫੈਮਿਲੀ ਸਵਾਦ ਵੇਖ ਲੈਂਦੇ।
ਵੇਖ ਲੈਂਦੇ
ਸਵਾਦ ਚ ਵੇਖ ਲੈਂਦੇ ਸੀ। ਇਸ ਕਰਕੇ ਆਪਾਂ ਤੁਹਾਡਾ ਦਿਲ ਨਹੀਂ ਦੁਖਾਣ ਡੇ, ਨਾ ਤੁਹਾਨੂੰ ਕੋਈ ਗੱਲ ਕਰਨ ਡੇ ਆ।
ਨਾ ਤੁਹਾਨੂੰ ਗਲਤ ਸ਼ਿਕਸ਼ਾ।
ਹਾਂ, ਨਾ ਤੁਹਾਨੂੰ ਕੋਈ ਗਲਤ ਸਿੱਖਿਆ ਦੇਣ ਡੇ ਆ। ਇਹ ਸਗੋਂ ਤੁਸੀਂ ਇਹ ਮਤਲਬ ਮੈਂ ਤੁਹਾਨੂੰ ਇਹ ਨਹੀਂ ਕਹਿਣ ਡਈ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਕਿ ਸਗੋਂ ਤੁਸੀਂ ਆਪਣੀ ਨੂੰਹਾਂ ਨੂੰ ਬਹਿ ਕੇ ਨਾ ਇਹ ਦੱਸੋ ਕਿ ਵੇਖੋ
ਦੱਸੋ।
ਇਹ ਪਰ ਪਹਿਲਾਂ ਇਸ ਤਰ੍ਹਾਂ ਦੇ ਪਰਿਵਾਰ ਹੁੰਦੇ ਸੀ।
ਪਹਿਲਾਂ ਇਸ ਤਰ੍ਹਾਂ ਦੇ ਪਰਿਵਾਰ ਹੁੰਦੇ ਤੇ ਅੱਜ ਕੱਲ ਜਿਹੜੀਆਂ ਸੱਸਾਂ ਨਾ, ਉਹ ਨੂੰਹਾਂ ਨੂੰ ਕੁਝ ਨਹੀਂ ਕਹਿੰਦੀਆਂ।
ਸਹੇਲੀਆਂ ਬਣ ਚੁੱਕੀਆਂ।
ਸਹੇਲੀਆਂ ਬਣ ਚੁੱਕੀਆਂ ਭੈਣ ਜੀ।
ਫਰੈਂਡ ਸਰਕਲ ਹੋ ਗਿਆ ਹੈ।
ਨਹੀਂ ਬਣਦੀ ਨਾ ਸੀ, ਆਨਲਾਈਨ ਮੰਗਵਾ ਲਓ।
ਸਾਡੇ ਦਾਦੀ ਸੱਸ ਹੁੰਦੇ ਸੀ ਨਾ, ਉਹਨਾਂ ਨੇ ਸਵੇਰੇ 5 ਵਜੇ ਕਹਿ ਦੇਣਾ, ਪਹਿਲਾਂ ਨਹਾਓ ਤੇ ਫੇਰ ਰਸੋਈ 'ਚ ਆਣਾ।
ਭੈਣ ਜੀ, ਆਪਾਂ ਜੇ ਹੁਣ ਬਲੌਗ ਸਾਡਾ ਬਣਨ ਲੱਗਾ ਤੇ 3 ਘੰਟਿਆਂ ਦਾ ਬਣ ਜਾਣਾ।
ਇਹੀ ਹੁੰਦਾ।
ਭੈਣ ਜੀ, ਤੁਸੀਂ ਬਲੀਵ ਨਹੀਂ ਕਰਨਾ, ਆ ਪਹਿਲਾਂ ਸੱਸਾਂ ਹੁੰਦੀਆਂ ਸੀ, ਜਦੋਂ ਨੂੰਹ ਚੌਂਕੇ ਚੜ ਗਈ ਤੇ ਸੱਸ ਨੇ ਛੱਡ ਦੇਣਾ ਕੰਮ।
ਛੱਡ ਦੇਣਾ, ਬਿਲਕੁਲ।
ਇਹ ਬੰਦਾ ਵੀ ਤੇਰਾ, ਇਹ ਘਰ ਵੀ ਤੇਰਾ, ਸਾਂਭ। ਔਰ ਪੇਕੇ ਜਾਣ ਦਾ, ਵਿਆਹਾਂ ਸ਼ਾਦੀਆਂ ਦੇ ਨਾਲ ਜਾਣ ਦਾ ਕੋਈ ਮਤਲਬ ਨਹੀਂ। ਸ਼ਾਇਦ ਹੋ ਸਕਦਾ ਹਜੇ ਵੀ ਕੁਝ ਘਰ ਹੋਣ ਜਿੱਥੇ ਸੱਸਾਂ ਨੂੰ ਨਾਲ ਖੜਦੇ, ਨਹੀਂ ਤਾਂ ਪਹਿਲਾਂ ਕੋਈ ਕਿਤੇ ਜਾਵੇ ਨਾ ਜਾਵੇ, ਲੇਕਿਨ ਸੱਸ ਪਹਿਲਾਂ ਅਗਲੀ ਸੀਟ ਤੇ ਬੈਠੀ ਹੁੰਦੀ ਸੀ।
ਪਹਿਲਾਂ ਵੱਡਿਆਂ ਨੂੰ ਪਹਿਲਾਂ ਲਿਜਾਣਾ ਨਾਲ।
ਅੱਗੇ ਜੇ ਸੱਸ ਨੂੰ ਕੁਛ ਹੋਏ, ਨੂੰਹ ਨੂੰ ਸਭ ਤੋਂ ਪਹਿਲਾਂ ਹੋ ਜਾਂਦਾ, ਹਾਏ ਮੇਰੇ ਵੀ ਸਿਰ ਦਰਦ
ਇਸ ਕਰਕੇ ਨਾ, ਇਸ ਕਰਕੇ ਚੀਜ਼ਾਂ ਨਾ ਕਰੋ। ਅੱਗੇ ਨੂੰਹ ਵਿਚਾਰੀ ਨੇ ਬਿਮਾਰ ਹੋਣਾ, ਉਹਨੇ ਆਪ ਹੀ ਕੰਮ ਕਰਨਾ। ਇਹ ਤੁਹਾਨੂੰ ਨਾਲੇ ਰੀਅਲ ਸਟੋਰੀ ਵਿਖਾਣ ਡਏ ਆ।
ਬੱਚੇ ਵੀ ਸਾਂਭਣੇ ਨਾਲ।
ਭੈਣ ਜੀ ਵੇਖੋ, 2023 ਚ, 22 23 ਚ ਉਹਨਾਂ ਦੀ ਮੈਰਿਜ ਹੋਈ, ਜਿਨ੍ਹਾਂ ਨੇ ਸਾਨੂੰ ਸਟੋਰੀ ਭੇਜੀ। ਉਹ ਅੱਜ ਕੱਲ ਦੇ ਸਮੇਂ 'ਚ ਨਹੀਂ ਸੀ ਹੈਗੀ। ਹੁਣ ਕਹਿਣਗੇ ਗਲਤ ਸਿੱਖਿਆ ਦੇਣ ਡਏ ਆ। ਕੀ ਗਲਤ ਇਹ 'ਚ, ਕੀ ਗਲਤ ਸਿੱਖਿਆ ਤੁਹਾਨੂੰ ਦੇਣ ਡਏ ਆ?
ਚਲੋ ਭੈਣ ਜੀ, ਇਹ ਤੇ ਮੈਂ ਤੁਹਾਡੀ ਗੱਲ ਟੋਕਣ ਲੱਗੀ। ਇਹ ਤੇ ਚਲੋ ਕਹਿੰਦੇ ਪਏ ਨਾ 2023 ਦੇ ਵਿੱਚ ਅਸੀਂ ਨਾਮ ਨਹੀਂ ਲੈਣਾ, ਜਾਣੀ ਕਿ ਇਹ ਮੇਰੇ ਨਾਲ ਵੀ ਹੱਡ ਬੀਤੀ ਹੋਈ ਹੈ ਤੇ ਮੇਰੇ ਨਾਲ ਨਹੀਂ,
ਹਾਂਜੀ। ਰਿਸ਼ਤੇਦਾਰਾਂ ਚ।
ਰਿਸ਼ਤੇਦਾਰਾਂ
ਰਿਸ਼ਤੇਦਾਰਾਂ, ਜਾਣੀ ਕਿ ਆਪਣੇ ਖੂਨ ਦੇ ਬਿਲਕੁਲ ਰਿਸ਼ਤੇ ਦੇ ਨਾਲ ਇਸ ਤਰ੍ਹਾਂ ਹੋਇਆ ਹੈ। ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਏਦਾਂ ਚੰਗਾ ਨਹੀਂ ਲੱਗਦਾ।
ਭੈਣ ਜੀ, ਆਪਾਂ ਹੈਗੀਆਂ ਸਾਰੀਆਂ ਪੁਰਾਣੀਆਂ।
ਬਸ।
ਜਿੰਨੇ ਵੀ ਲੇਡੀਜ਼ ਹੈ ਪੁਰਾਣੀਆਂ, ਸਾਡੇ ਨਾ ਖੁਦ ਪਰਸਨਲੀ ਹੱਡ ਬੀਤੀਆਂ ਕਈ ਸਟੋਰੀਆਂ।
ਕਈ ਸਟੋਰੀ।
ਦੱਸ ਕੇ ਵਿੱਚ ਆਪਣਾ ਦਿਲ ਹਲਕਾ ਕਰ ਲੈਂਦੇ।
ਕਰਦੇ ਆ, ਕਰਦੇ ਆ।
ਕਿਉਂਕਿ ਅਸੀਂ ਨਾਮ ਨਹੀਂ ਲੈ ਸਕਦੇ।
ਨਾਮ ਨਹੀਂ ਲੈ ਸਕਦੇ।
ਘਰਾਂ ਦਾ ਪਤਾ ਇੱਕ ਮਜਬੂਰੀਆਂ ਹੁੰਦੀਆਂ ਨੇ।
ਹਾਂਜੀ।
ਲੇਕਿਨ ਇਸ ਕਰਕੇ ਅਸੀਂ ਤੁਹਾਨੂੰ ਦੱਸਦੇ ਨਾ, ਸਮਝ ਲਿਆ ਕਰੋ, ਜੇਕਰ ਇਹ ਸਟੋਰੀ ਨਾ, ਇਹ ਜ਼ਰੂਰ ਕਿਸੇ ਨਾ ਕਿਸੇ ਨਾਲ ਬੀਤੀ
ਇਸ ਕਰਕੇ ਮੈਂ ਕਹਿੰਦੀ ਆ, ਜਿਹੜੀਆਂ ਨੂੰਹਾਂ ਧੀਆਂ ਸਾਡੀਆਂ ਨਾ, ਇਹ ਸਟੋਰੀ ਜ਼ਰੂਰ ਵੇਖੋ ਕਿ ਇਹ ਚੀਜ਼ ਹੈ ਕਿ ਆਪਣੀ ਸੱਸ ਦਾ ਧੰਨਵਾਦ ਕਰੋ ਕਿ ਸਾਡੀਆਂ ਸੱਸਾਂ ਅੱਜ ਕੱਲ ਦੇ ਮਾਹੌਲ 'ਚ ਬਹੁਤ ਵਧੀਆ।
ਬੀਤੀ ਹੋਏਗੀ। ਹਾਂ, ਬਹੁਤ ਵਧੀਆ।
ਭੈਣ ਜੀ, ਅੱਜ ਕੱਲ ਤਾਂ ਸੱਸਾਂ ਲੜ ਪੈਂਦੀਆਂ ਜੇ ਕੋਈ ਨੂੰਹ ਨੂੰ ਕੋਈ ਗੱਲ ਕਹਿ ਦੇ ਤਾਂ।
ਕਹਿ ਦੇ, ਬਿਲਕੁਲ।
ਇਹ ਤੇ ਹੈ ਹੀ।
ਤੂੰ ਕੌਣ ਨਹੀਂ ਕਹਿਣ ਵਾਲੀ?
ਨਾਲ ਤੁਸੀਂ ਸ਼ੁਕਰ ਕਰੋ ਤੁਹਾਨੂੰ ਇਹ ਸਹੁਰੇ ਮਿਲ ਗਏ।
ਚਲੋ ਠੀਕ ਹੈ ਜੀ, ਟਾਈਮ ਜ਼ਿਆਦਾ ਹੋਣ ਡਿਆ ਤੇ ਜੇ ਮੇਰੇ ਵੱਲੋਂ ਕੋਈ ਗੱਲ ਗਲਤ ਕੀਤੀ ਗਈ ਹੋਵੇ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਆ।
ਸਾਰੇ ਮਾਫੀ ਮੰਗ
ਤੇ ਬਾਕੀ ਆਪਾਂ ਤੁਹਾਡਾ ਦਿਲ ਨਹੀਂ ਦੁਖਾਉਣਾ ਚਾਹੁੰਦੇ ਹੈਗੇ। ਇੱਕ ਤੁਹਾਨੂੰ ਅਸਲੀਅਤ ਦਿਖਾਉਂਦੇ ਆ ਕਿ ਕੀ ਅਸਲੀਅਤ ਹੈਗੀ ਆ ਸਾਡੇ ਸਮਾਜ ਦੇ ਵਿੱਚ, ਸਮਝਣ ਦੀ ਪਲੀਜ਼ ਕੋਸ਼ਿਸ਼ ਕਰਿਆ ਕਰੋ। ਮੈਂ ਕਈ ਵਾਰੀ ਕਹਿੰਦੀ ਆ ਕਿ ਜਿਹੜੇ ਲੋਕ ਕਹਿੰਦੇ ਕਿ ਇਹ ਅੱਜ ਕੱਲ੍ਹ ਨਹੀਂ ਹੁੰਦਾ, ਕੀ ਸ਼ਿਕਸ਼ਾ ਦੇਣ ਡਏ ਜੇ, ਸ਼ਿਕਸ਼ਾ ਇਹਦੇ 'ਚ ਬਹੁਤ ਵਧੀਆ ਦੇਣ ਡਏ ਆ। ਕੋਈ ਆਪਾਂ ਉਹੋ ਜਿਹਾ ਸੀਨ ਨਹੀਂ ਕਰਦੇ, ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਦੇ। ਜੋ ਰਿਐਲਿਟੀ ਫੈਮਲੀਆਂ ਦੇ ਵਿੱਚ ਹੁੰਦਾ, ਉਹੋ ਹੀ ਚੀਜ਼ ਤੁਹਾਨੂੰ ਦਿਖਾਉਂਦੇ ਆ, ਗਲਤ ਚੀਜ਼ ਤੁਹਾਨੂੰ ਬਿਲਕੁਲ ਨਹੀਂ ਵਿਖਾਉਂਦੇ ਹੈਗੇ। ਚਲੋ ਜੀ, ਸਾਡੀ ਸਟੋਰੀ ਨੂੰ ਵੱਧ ਤੋਂ ਵੱਧ ਪਿਆਰ ਦਿਓ। ਪਿਆਰ ਤੇ ਖੈਰ ਤੁਸੀਂ ਦੇਣ ਡਏ ਜੇ, ਲੇਕਿਨ ਸਾਡੀ ਸਟੋਰੀ ਨੂੰ ਸਮਝਣ ਦੀ ਕੋਸ਼ਿਸ਼ ਕਰੋ। Thank you so much ਜੀ।
Thank you ਜੀ।
Thank you ਜੀ, thank you.
Thank you ਜੀ।